ਦੋ ਘੋੜੀਆਂ ਦਿਖਾਉਣ ਲੱਗਿਆ ਸੱਜਣੋ। ਇੱਕ ਤਾਂ ਨੀਲੀ ਚੰਬੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ ਘੋੜੀ, ਇਕਾਹਠ ਇੰਚ ਹਾਈਟ ਦੀ ਆ। ਜਿਹੜੀ ਆ ਤੁਸੀਂ ਲਾਲ ਗਰੜੀ ਘੋੜੀ ਦੇਖ ਰਹੇ ਹੋ, ਇਹ ਉਨਾਹਠ ਇੰਚ ਦੀ ਆ। ਤੇ ਦੋਨੇ ਮੇਟ ਕਰਾਈਆਂ ਹੋਈਆਂ ਨੇ, ਸਵਾਰੀ ਦੀਆਂ ਪਾਸ ਨੇ, ਸੋਹਣੀਆਂ ਸੁਨੱਖੀਆਂ ਨੇ, ਇੱਕੋ ਘਰੇ ਨੇ। ਸਾਰੀ ਜਾਣਕਾਰੀ ਆ ਜਿਹੜੀ ਦੋਨੇ ਘੋੜੀਆਂ ਦੀ ਆਪਾਂ ਤੁਹਾਨੂੰ ਸਾਂਝੀ ਕਰਾਂਗੇ ਵੀਡੀਓ 'ਚ, ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਨੇ ਹੋਰ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਵੀ ਦੇਵਾਂਗੇ ਆਪਾਂ। ਜੇ ਕਿਸੇ ਸੱਜਣ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ, ਆਪਣਾ ਜਾਨਵਰ ਸੇਲ ਕਰਨਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਪਹਿਲਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਇਸ ਨੀਲੀ ਘੋੜੀ ਦੀ। ਨੀਲੀ ਘੋੜੀ ਦੇ ਵਿੱਚ ਨਾ ਚਿੱਟਾਪਣ ਬਹੁਤ ਜ਼ਿਆਦਾ ਆ, ਲੱਤਾਂ ਚਿੱਟੀਆਂ, ਪੇਟ ਚਿੱਟਾ, ਮੂੰਹ ਚਿੱਟਾ, ਧੌਣ ਵਗੈਰਾ ਤੇ ਲਗਭਗ ਅੱਧੀ ਨੁਕਰੀਆਂ ਵਾਂਗੂ ਆ ਤੇ ਹੈ ਨੀਲੀ ਚੰਬੀ ਆ, ਚਿੱਟਾਪਣ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ ਨਾ, ਸਾਰੇ ਪਾਸਿਓਂ ਚਿੱਟੀ ਆ ਘੋੜੀ।
ਲਾ ਬਈ ਬਸ਼ੇਰੀ ਹੈ, ਚੌਂਸਠ ਇੰਚੀ ਘੋੜੇ ਤੇ ਭਰੀ ਹੈ नुकरे रे। बच्ची एक महीना प्लस होगी, एक महीना दस दिन के करीब।
ਨੁਕਰਾ ਬੱਚਾ ਦੇਣ ਦੇ ਬਹੁਤ ਜ਼ਿਆਦਾ ਚਾਂਸ ਹੁੰਦਾ ਇਸ ਤਰ੍ਹਾਂ ਦੀ ਘੋੜੀ ਦੇ।
दस दिन में बच्ची चेक हो जाएगी भाई।
ਇਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਈਏ ਦੋਸਤੋ।
बच्ची बहुत बढ़िया है, थोड़ा थोड़ा बढ़िया चाल पड़ी हुई है भाई, छोटा बड़ा दोनों चाल चला रही भी है।
ਇਹ ਚਾਰ ਦੰਦ ਹੋ ਗਈ ਘੋੜੀ ਬਾਈ ਕਹਿੰਦਾ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਦੇਵਮਾਨ ਲੱਗਿਆ ਹੋਇਆ, ਪੈਰਾਂ ਵਗੈਰਾ ਦੀ ਐਨ ਮਜ਼ਬੂਤ ਆ ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ।
कानों कुन्नों की बहुत सोहनी बच्ची है, फुल बॉडी की है, इकसठ इंच हाइट है बच्ची की।
ਪੈਰ ਪੂਰ ਸੋਹਣੇ ਆ ਘੋੜੀ ਦੇ, ਛਾਤੀ ਵਗੈਰਾ, ਧੌਣ, ਮੂੰਹ ਚਿੱਟਾ ਤੇ ਪਿੱਠ ਪੋੜਾ ਐਨ ਸਾਰੇ ਪਾਸਿਓਂ ਸਾਫ਼ ਸੁਥਰੀ ਘੋੜੀ ਆ ਸੱਜਣੋ। ਚਾਰ ਦੰਦ ਆ, ਭੌਰੀਆਂ ਦੀ ਸਾਫ਼ ਆ, ਇਕਾਹਠ ਇੰਚ ਬਾਈ ਕਹਿੰਦਾ ਹਾਈਟ ਆ।
रोकिए,
ਤੇ ਦੋਸਤੋ ਇਹਨੂੰ ਇੱਕ ਮਹੀਨਾ ਦਸ ਦਿਨ ਹੋ ਗਏ ਮੇਟ ਕਰਾਈ ਨੂੰ ਤੇ ਨੁਕਰੇ ਘੋੜੇ ਤੋਂ ਮੇਟ ਹੋਈ ਹੋਈ ਆ।
पूरा कुंडी वाला दिल बना हुआ बच्ची, देखो बच्चा छोटा बैठो बड़ा बैठो कोई बैठ तो सील सा हुआ भाई, बहुत शरीफ बच्ची है।
ਤੇ ਭੌਰੀ ਭਾਗ ਭੌਰੀ ਆ ਜਿਹੜੀ ਬਹੁਤ ਉੱਚੀ ਆ, ਮੱਥੇ ਵਾਲੀ ਆ, ਤੁਸੀਂ ਦੇਖੋ ਸੋਹਣੀ ਸੁਨੱਖੀ ਘੋੜੀ ਆ। ਜੇ ਕਿਸੇ ਸੱਜਣ ਦੇ ਇਹ ਘੋੜੀ ਫਿੱਟ ਆਉਂਦੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਸੱਜਣੋ।
ले जा सीधा, थोड़ा बहुत बढ़िया बच्ची का, दोनों चला चला
ਤੇ ਨਾਲ ਹੀ ਆਪਾਂ ਤੁਹਾਨੂੰ ਆ ਤੁਸੀਂ ਦੇਖ ਲਓ ਤੁਰੀ ਜਾਂਦੀ ਘੋੜੀ, ਸੋਹਣੀ ਆ ਘੋੜੀ। ਜੇ ਕਿਸੇ ਨਵੇਂ ਬੰਦੇ ਨੇ ਲੈਣੀ ਆ ਸ਼ੌਂਕ ਵਜੋਂ, ਨੀਲੀ ਘੋੜੀ ਦੀ ਜਿਹੜੀ ਬਹੁਤ ਜ਼ਿਆਦਾ ਮੰਗ ਆ, ਬਹੁਤ ਸੱਜਣ ਫੋਨ ਕਰਦੇ ਹੁੰਦੇ ਨੇ ਸਾਨੂੰ ਨੀਲੀ ਘੋੜੀ ਚਾਹੀਦੀ ਆ।
ले जा सीधी।
ਅੱਜ ਆਪਾਂ ਤੁਹਾਡੇ ਵਾਸਤੇ ਨੀਲੀ ਘੋੜੀ ਲੈ ਕੇ ਆਏ ਆ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ। ਅੱਗੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਲਾਲ ਗਰੜੀ ਘੋੜੀ ਦੀ ਡਿਟੇਲ। ਇਹ ਤੇ ਮਾਰਿਓ ਨਿਗਾਹ, ਕੰਨ ਕੁੰਨ ਦੇਖੋ ਕਿੰਨਾ ਸੋਹਣਾ ਘੋੜੀ ਦਾ, ਉਨਾਹਠ ਇੰਚ ਹਾਈਟ ਹੈ ਇਸ ਘੋੜੀ ਦੀ ਤੇ ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ, ਸੋਹਣੀ ਸੁਨੱਖੀ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ, ਚੰਬਾਪਣ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਆ, ਚਿੱਟਾ ਪਾਣਾ ਜਿਹੜਾ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ। ਲਾਲ ਗਰੜੀ ਘੋੜੀ ਆ ਗਈ ਸੱਜਣੋ ਇਹ। ਇਹਦੀ ਹਾਈਟ ਉਨਾਹਠ ਇੰਚ ਆ, ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ ਤੇ ਇਹ ਵੀ ਮੇਟ ਕਰਾਈ ਹੋਈ ਆ ਬਾਈ ਕੋਲ ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ, ਉਸ ਘੋੜੇ ਤੋਂ ਮੇਟ ਕਰਾਈ ਹੋਈ ਆ ਤੇ ਸਵਾਰੀ ਵਗੈਰਾ ਕਰਾਉਂਦੀ ਆ, ਛੋਟੀ ਵੱਡੀ ਚਾਲ ਆ। ਚਾਲਾਂ ਤਾਂ ਦੋਨੇ ਘੋੜੀਆਂ 'ਚ ਹੀ ਚੰਗੀਆਂ ਨੇ, ਸਵਾਰੀ ਦੀਆਂ ਦੋਨੇ ਸਾਫ਼ ਨੇ ਘੋੜੀਆਂ। ਤੇ ਇਹ ਘੋੜੀ ਵੀ ਬਾਈ ਸੇਲ ਕਰ ਰਿਹਾ। ਜੇ ਕਿਸੇ ਸੱਜਣ ਦੇ ਲਾਲ ਗਰੜੀ ਘੋੜੀ ਫਿੱਟ ਆਉਂਦੀ ਆ ਤਾਂ ਉਹ ਵੀ ਬਾਈ ਨਾਲ ਗੱਲਬਾਤ ਕਰ ਲਿਓ, ਜੇ ਕਿਸੇ ਦੇ ਨੀਲੀ ਚੰਬੀ ਘੋੜੀ ਫਿੱਟ ਆਉਂਦੀ ਆ ਤਾਂ ਉਹ ਵੀ ਗੱਲਬਾਤ ਕਰ ਲਿਓ। ਸੋਹਣੀ ਸੁਨੱਖੀ ਤੇ ਸਾਫ਼ ਸੁਥਰੀ ਘੋੜੀ ਆ ਸੱਜਣੋ ਦੋਨੇ ਜਾਨਵਰ। ਬਾਈ ਦਾ ਏਰੀਆ ਜਿਹੜਾ ਜਮਨਾ ਨਗਰ ਆ ਹਰਿਆਣੇ 'ਚ ਦੋਸਤੋ, ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਦੋਨੇ ਜਾਨਵਰਾਂ 'ਚੋਂ ਜਿਹੜਾ ਵੀ ਫਿੱਟ ਆਉਂਦਾ ਤੁਸੀਂ ਉਹ ਪਸੰਦ ਕਰਕੇ ਖਰੀਦ ਸਕਦੇ ਹੋ। ਬਾਕੀ ਬਾਈ ਦਾ ਨੰਬਰ ਸਕਰੀਨ 'ਤੇ ਦੇਤਾ, ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਤੁਸੀਂ ਬਾਈ ਨਾਲ ਫੋਨ 'ਤੇ ਗੱਲਬਾਤ ਕਰ ਲਿਓ ਸੱਜਣੋ। ਤੇ ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਦੇ ਉੱਪਰ, ਜੇ ਕਿਸੇ ਸੱਜਣ ਨੇ ਆਪਣੇ ਚੈਨਲ 'ਤੇ ਐਡ ਲਗਵਾਉਣੀ ਆ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।